ਇਹ ਆਪਣੀ ਜਨਾਨੀਆਂ ਨੂੰ ਵੀ ਐਂ ਬੁਲਵਾਉਂਦੇ ਨੇ, ਤਾਂ ਬੋਲਦੇ ਨੇ ਇਹ। ਮਤਲਬ ਕੀ ਆ?
ਦੀ ਜਨਾਨੀ ਨੂੰ ਬੋਲੇ ਕਿੱਦਾਂ?
ਡੈਡੀ ਕੀ ਲੱਗ ਕੇ ਜਿਹੜਾ ਬੋਲਦਾ।
ਇਹ ਮੇਰਾ ਦੋਸਤ ਸੀਗਾ ਤੇ ਇਹਨੇ ਕੋਠੀ ਦੇ ਵਿੱਚ ਬੈਠੇ ਨੂੰ ਇਹਨੂੰ ਪੰਜ ਛੇ ਸਾਲ ਦੇ ਕਰੀਬ ਹੋ ਗਏ। ਤੇ ਮੈਂ ਕਈ ਵਾਰ ਇਹਨਾਂ ਨਾਲ ਗੱਲਬਾਤ ਵੀ ਹੋਈ, ਇਹਨੇ ਮੈਨੂੰ ਡੇਢ ਕੁ ਲੱਖ ਰੁਪਇਆ ਦਿੱਤਾ ਸੀ ਬਿਆਨਾ। ਪਹਿਲਾਂ ਕਿਰਾਏ ਤੇ ਆਇਆ ਸੀਗਾ, ਚਲੋ ਕਿਰਾਏ ਤੇ ਰਹਿੰਦਾ ਸੀਗਾ, ਮੈਂ ਇਹਦੀਆਂ ਕੁੜੀਆਂ ਸੋਚ ਕੇ ਵੀ ਭਲਾ ਹੀ ਕਰਤਾ।
ਇਹਦਾ ਸਰਪੰਚ ਆ ਬੰਦਾ ਜਿਹਨੇ ਸਾਡੇ ਘਰ ਤੇ ਕਬਜ਼ਾ ਕੀਤਾ ਵਾ, ਪੁਲਿਸ ਨੂੰ ਸਾਰਾ।
ਇੱਧਰ ਹੋ ਜਾ, ਇੱਧਰ ਹੋ ਜਾ ਮਾੜਾ ਜਿਹਾ।
ਮੇਰਾ ਨੈਸ਼ਨਲ ਕਲੋਨੀ ਹਾਊਸ ਨੰਬਰ ਤਿੰਨ ਸੌ ਪੰਜਾਹ ਭਾਮੀਆਂ ਕਲਾਂ। ਅਸੀਂ ਮਾਮਲਾ ਇਹ ਹੋਇਆ ਜੀ, ਅੱਠ ਸਾਲ ਸੱਤ ਸਾਲ ਸਾਨੂੰ ਰਹਿੰਦਿਆਂ ਨੂੰ ਹੋ ਗਏ ਆ। ਅਸੀਂ ਜ- ਉੱਥੇ ਕੋਠੀ ਮੁੱਲ ਖਰੀਦੀ ਸੀ, ਪੇਪਰ ਸਾਡੇ ਕੋਲੇ ਆ। ਉਹਨਾਂ ਦੇ ਬੰਦਿਆਂ ਦੇ ਨਾਮ ਤੇ ਕੋਠੀ ਨਹੀਂ ਨਿਕਲੀ ਜਿਨ੍ਹਾਂ ਨੇ ਸਾਨੂੰ ਬਿਆਨਾ ਕਰਕੇ ਦਿੱਤਾ। ਸਾਨੂੰ ਲੋਲੀਪੌਪ ਦੇ ਕੇ ਸਾਡੇ ਤੋਂ ਫੇਰ ਪੈਸੇ ਲੈ ਲਏ, ਦਸ ਲੱਖ ਅਸੀਂ ਕੋਠੀ ਦੇ ਉੱਤੇ ਲਾਤਾ। ਠੀਕ ਹੈ ਜੀ, ਕਹਿੰਦੇ ਰਹੇ ਕੋਈ ਨਹੀਂ ਰਜਿਸਟਰੀ ਕਰਾ ਦਾਂਗੇ, ਰਜਿਸਟਰੀ ਕਰਾ ਦਾਂਗੇ, ਰਜਿਸਟਰੀ ਕਰਾਈ ਨਹੀਂ। ਅੱਜ ਅਚਾਨਕ ਪੰਜਾਹ ਦੇ ਕਰੀਬ ਬੰਦੇ ਆਏ ਨੇ, ਸਾਡੇ ਜਵਾਕਾਂ ਨਾਲ ਕੁੱਟਮਾਰ ਕੀਤੀ ਆ। ਕਿ ਰਜਿੰਦਰ ਹੁੰਦਲ, ਵਰਿੰਦਰ ਹੁੰਦਲ ਉਹਦਾ ਫਾਦਰ ਸਾਹਿਬ ਆ, ਇੱਕ ਗੋਇਲ ਆ, ਰਜੇਸ਼ ਗੋਇਲ ਆ ਕੋਈ। ਉਹਨਾਂ ਨੇ ਆਪਦੇ ਅਕਾਊਂਟ 'ਚ ਸਾਡੇ ਤੋਂ ਪੈਸੇ ਵੀ ਪਵਾ ਲਏ ਆ, ਸਾਰਾ ਕੁਝ ਕਰ ਲਿਆ, ਰਜਿਸਟਰੀ ਕਿਸੇ ਹੋਰ ਨੂੰ ਕਰਾਤੀ। ਹੁਣ ਸਾਡੇ ਆ ਕੇ ਕਬਜ਼ਾ ਕਰ ਲਿਆ ਉਹਨਾਂ ਨੇ, ਸਾਡੇ ਨਾਲ ਕੁੱਟਮਾਰ ਕੀਤੀ ਆ। Jamalpu ਥਾਣੇ ਅਸੀਂ ਆਏ ਆ, ਬਹੁਤ ਵਾਰੀ ਆਏ ਆ Jamalpu ਥਾਣੇ, ਸਾਡੀ ਸੁਣਵਾਈ ਨਹੀਂ ਹੁੰਦੀ ਗੀ। ਪੁਲਿਸ ਵਾਲੇ ਨੂੰ ਕਿਹਾ, ਵੀਡੀਓ ਮੇਰੇ ਕੋਲੇ ਪਈ, ਕਹਿੰਦਾ ਅਸੀਂ ਨਹੀਂ ਜਾਣਾ ਓਏ ਤੇਰੇ ਨਾਲ, ਅਸੀਂ ਨਹੀਂ ਕੋਈ ਕਰ ਸਕਦੇ। ਸਾਫ਼ ਜਵਾਬ ਦਿੱਤਾ ਜੀ। ਕਬਜ਼ਾ ਸਾਡਾ ਜੀ, ਇਸ ਟਾਈਮ ਸਾਡਾ ਸਾਰਾ ਕੁਝ ਪਿਆ, ਸਿਰਫ ਅਸੀਂ ਗੱਡੀ ਕੱਢੀ, ਅਸੀਂ ਕਿਹਾ ਵੀ ਸਾਡਾ ਸਮਾਨ ਸੇਵ ਕਰਾ ਦਿਓ, ਪਰ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਸਾਡੀ ਭੰਨ ਤੋੜ ਘਰੇ ਚੱਲ ਰਹੀ ਹੈ ਇਸ ਟਾਈਮ।
ਸਾਡੇ ਹੁੰਦੇ ਆ ਦੇਖ ਲਓ, ਆ ਲੋ, ਆ ਲੋ, ਆ ਬਾਲ ਖਿਲ ਰਿਹਾ ਸਾਰੇ ਕੱਪੜੇ ਪਾੜੇ ਆ ਇੱਥੋਂ, ਆ ਦੇਖੋ।
ਬੱਚਿਆਂ ਤੇ ਵੀ ਹੱਥ ਚੱਕਿਆ, ਦੇਖੋ ਜੀ ਬੱਚਿਆਂ ਨੂੰ ਦਿਖਾ ਦਿਓ, ਠੀਕ ਆ, ਬੱਚਿਆਂ ਤੇ ਵੀ ਆ ਸਾਰੇ ਸਾਡਿਆਂ ਦੇ ਹੱਥ ਚੱਕਿਆ, ਠੀਕ ਆ। ਆਮ ਆਦਮੀ ਪਾਰਟੀ ਦਾ ਵਾ, ਉਹਨੇ ਸਾਰਾ ਪੁਲਿਸ ਦਾ ਉਹਦਾ ਕਰਕੇ ਫੇਰ ਮਤਲਬ ਕੋਠੀ ਤੇ ਕਬਜ਼ਾ ਕੀਤਾ, ਤਾਂ ਪੁਲਿਸ ਸਾਡੀ ਸੁਣਦੀ ਨਹੀਂ ਪਈ।
ਨਾਲ ਸੱਤ ਅੱਠ ਜਨਾਨੀਆਂ ਵੀ ਆਈਆਂ ਉਹਨਾਂ ਦੇ।
ਠੀਕ ਆ ਜੀ, ਸਾਡੇ ਕੋਲੇ ਸਾਰੇ ਪ੍ਰੂਫ ਕੋਠੀ ਦੇ ਪਏ ਆ, ਪੈਸਿਆਂ ਦੇ ਪਏ ਆ, ਸਾਰਾ ਕੁਝ ਪਿਆ
ਮੋਟਰਸਾਈਕਲ ਸਭ ਕੁਝ ਸਾਡਾ, ਸਾਡਾ ਸਾਰਾ ਕੁਝ ਉੱਥੇ ਹੀ ਹੈ,
ਸਾਡਾ ਘਰੇ ਆ,
ਸਾਡਾ ਕੋਈ ਪੈਸਾ ਧੇਲਾ ਜੋ ਵੀ
ਸੋਨਾ ਚਾਂਦੀ ਸਭ ਕੁਝ ਪਿਆ ਸਾਡਾ।
ਸਾਰਾ ਕੁਝ ਆ।
ਸਮਾਨ ਸਾਰਾ ਸਾਡਾ
ਉਹ ਜ਼ਿੰਮੇਵਾਰ ਰਜਿੰਦਰ ਹੁੰਦਲ ਆ, ਜਿਹੜੇ ਉਹਦੇ ਨਾਲ ਬੰਦੇ ਆਏ ਆ ਉਹ ਨੇ।
ਹਾਂ, ਉਹ ਤਾਂ ਸਾਡੀ ਸਰਕਾਰ ਹੈ।
ਪੁਲਿਸ ਨੇ ਸੁਣੀ ਨਹੀਂ, ਪੁਲਿਸ ਵਾਲਿਆਂ ਨੇ ਗਾਲਾਂ ਕੱਢ ਕੇ ਭਜਾਤਾ ਸਾਨੂੰ,
ਹੁਣ ਵੀ ਕਹਿੰਦੇ ਤੁਹਾਡੇ ਤੇ ਪਰਚਾ ਕਰਾਂਗੇ, ਤੁਸੀਂ ਹਾਈਵੇ ਜਾਮ ਕੀਤਾ ਤੁਸੀਂ।
ਕਹਿੰਦੇ ਤੁਹਾਡੇ ਤੇ ਪਰਚਾ ਕਰਾਂਗੇ। ਅਸੀਂ ਹੁਣ ਕੀ ਕਰੀਏ? ਸਾਨੂੰ ਰੋਡ ਤੇ ਕਰਤਾ, ਅਸੀਂ ਰੋਡ ਤੇ ਹੀ ਆਵਾਂਗੇ।
ਇਹ ਪੁਲਿਸ ਨੇ ਕੀਤਾ ਸਾਨੂੰ। ਅਸੀਂ ਜੋ ਦਰਖਾਸਤ ਲੈ ਕੇ ਆਉਂਦੇ ਆ, ਸਾਡੇ ਨਾਲ ਆਹ ਬੰਦਿਆਂ ਫਰਾਡ ਕੀਤਾ, ਪੁਲਿਸ ਕਿਉਂ ਨਹੀਂ ਸੁਣਦੀ? ਸੁੱਤੀ ਪਈ ਆ ਪੁਲਿਸ। ਪੁਲਿਸ ਨੇ ਆਪ ਗੁੰਡੇ ਭੇਜੇ ਆ। ਥਾਣੇ 'ਚ ਜਾ ਕੇ ਦੇਖੋ, ਇੱਕ ਪੁਲਿਸ ਵਾਲਾ ਨਹੀਂ। ਐਦਾਂ ਕਦੀ ਹੁੰਦਾ ਵਾ? ਪੁਲਿਸ ਆਪ ਰਲੀ ਹੋਈ ਆ। ਆ ਪੁਲਿਸ ਵਾਲੇ ਨੇ ਆਪ ਕਿਹਾ, ਕਹਿੰਦਾ ਚੱਲ ਚੱਲ, ਤੇਰੇ ਨਾਲ ਨਹੀਂ ਜਾਣਾ। ਮੇਰੇ ਕੋਲ ਵੀਡੀਓ ਪਈ ਆ, ਮੈਂ ਦੇਣਾ ਤੁਹਾਨੂੰ।
ਅਸੀਂ ਇਹ ਗੱਲ ਪਈ ਵੀ ਸਮਾਨ ਭੰਨ ਤੋੜ ਤੋਂ ਬਚਾ ਦਿਓ ਤੇ ਭਾਈ ਤੁਸੀਂ ਸਾਡੇ ਨਾਲ ਚੱਲ ਜਾਓ, ਸਾਡਾ ਕੋਈ ਪੈਸਾ ਧੇਲਾ ਨਹੀਂ ਫੜਿਆ ਗਿਆ ਸਾਥੋਂ ਘਰੋਂ, ਸਾਰਾ ਸੋਨਾ ਤੋਂ ਚਾਂਦੀ ਸਾਡਾ ਘਰੇ ਹੀ ਆ।
ਨਾਲ ਚੱਲੋ। ਪੁਲਿਸ ਹੈਗੀ ਆ। ਪੁਲਿਸ ਵਾਲੇ ਪੁਲਿਸ ਵਾਲੇ ਨਾਲ ਨਹੀਂ ਤੁਰ ਕੇ ਰਾਜੀ। ਨਹੀਂ ਤੇ ਪੁਲਿਸ ਜਾਂਦੀ ਆ ਨਾ ਵਾਰਦਾਤ ਤੇ, ਮੌਕੇ ਤੇ ਵਾਰਦਾਤ ਹੋਈ ਆ, ਪੁਲਿਸ ਜਾਂਦੀ ਆ?
ਹਾਂਜੀ, ਹਾਂ, ਖਾਦੇ ਹੋਏ ਆ।
ਨਹੀਂ ਜਾਂਦੀ ਪਈ ਸਾਡੇ ਨਾਲ।
ਪੁਲਿਸ ਨੇ ਪੈਸੇ ਖਾਦੇ ਆ, ਪੁਲਿਸ ਨੇ ਜੀ ਪੈਸੇ ਖਾਦੇ ਆ।
ਪੁਲਿਸ ਨੇ ਪੈਸੇ ਖਾਦੇ ਹੋਏ ਆ, ਪੁਲਿਸ ਨੂੰ ਪੈਸਾ ਚੜਿਆ।
ਉਹ ਤਾਂ ਜਮਾ ਹੀ ਨਹੀਂ ਮਿਲ ਕਰਾ ਜੀ।
ਕੋਠੀ ਤੇ ਕਬਜ਼ਾ ਪੁਲਿਸ ਕਰਾ ਰਹੀ ਆ, ਠੀਕ ਆ। ਇਸ ਟਾਈਮ ਕਬਜ਼ਾ ਜਿਹੜਾ ਹੋਇਆ ਨਾ, ਇਹ ਪੁਲਿਸ ਨੇ ਆਪ ਕਰਵਾਇਆ, ਨਹੀਂ ਤੇ ਅਸੀਂ ਅਸੀਂ ਆਏ ਆ ਜੀ, ਅਸੀਂ ਆ ਕੇ ਕਹਿੰਦੇ ਆ, ਸਰ ਸਾਡੇ ਨਾਲ ਵਾਰਦਾਤ ਹੋ ਗਈ। ਸਾਡੇ ਨਾਲ ਦੋ ਮੁਲਾਜ਼ਮ ਸਾਡੀ ਗੱਡੀ 'ਚ ਬਹਿ ਕੇ ਸਾਡੇ ਹੀ ਸਾਰ ਲੈਣ। ਸਾਨੂੰ ਅੱਧਾ ਘੰਟਾ ਰੋਡ ਜਾਮ ਕੀਤੇ ਨੂੰ ਹੋਇਆ ਵੀਰੇ, ਮੇਰੀ ਨਿਗਾਹ ਮਰਾਇਓ, ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਸਾਡੀ।
ਘੰਟਾ ਅਸੀਂ ਹੋ- ਥ- ਥਾਣੇ ਬਹਿ ਕੇ ਆਏ ਆ। ਸੱਠ ਬੰਦੇ ਲੈ ਕੇ ਕੱਲਾ ਬੰਦਾ ਕੀ ਕਰਦਾ ਉੱਥੇ, ਦੱਸੋ ਤੁਸੀਂ?
ਸੱਠ ਬੰਦੇ ਆਏ ਆ।
ਸਾਰੇ ਆਮ ਗੁੰਡਾਗਰਦੀ ਕਰਕੇ ਭਾਜੀ, ਸੱਠ ਬੰਦੇ ਆਏ, ਅੱਧੇ ਬੰਦੇ ਅੰਦਰ ਖੜ ਗਏ, ਅੱਧੇ ਨੂੰ ਬਾਹਰ ਲੈ ਗਏ, ਲ- ਬਾਹਰ ਲੈ ਗਏ।
ਜਦ ਤੱਕ ਧੱਕਾ ਮੁੱਕੀ ਕੀਤਾ ਬੱਚਿਆਂ ਨਾਲ, ਪੁਲਿਸ ਦਰਜ ਪਰਚਾ ਦਰਜ ਨਹੀਂ ਕਰਦੀ ਰਜਿੰਦਰ ਹੁੰਦਲ ਤੇ ਅਣਪਛਾਤਿਆਂ ਤੇ, ਅਸੀਂ ਉਦੋਂ ਤੱਕ ਰੋਡ ਨਹੀਂ ਖੋਲਣਾ, ਚਾਹੇ ਸਾਨੂੰ ਪੁਲਿਸ ਅੰਦਰ ਮਾਰੇ, ਚਾਹੇ ਜੋ ਮਰਜ਼ੀ ਕਰੇ।
ਠੀਕ ਹੈ ਨਾ? ਬਾਹਰ ਜਾ ਕੇ ਇਹਨਾਂ ਕੋਈ ਗੱਲਬਾਤ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀਗਾ ਫਿਰ? ਹਾਂ, ਜੋ ਮਰਜ਼ੀ ਹੋ ਜਾਏ,
ਜਦ ਤੱਕ ਐਫ ਆਈ ਆਰ ਕੱਟੀ ਨਹੀਂ ਜਾਂਦੀ, ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਬੈਠੇ ਆ।
ਪਰਚਾ ਨਹੀਂ ਕਟਿਆ ਜਾਂਦਾ ਜਦ ਤੱਕ ਉਸੇ ਇੱਥੇ ਹੀ ਬਹਿਣਾ ਆ।
ਆ ਬਹਿ ਜਾਓ। ਆ ਬੱਚੇ ਆ ਛੋਟੇ ਛੋਟੇ ਵੀਰੇ ਯਾਰ ਸਾਡੇ।
ਸਾਡੇ ਹੁੰਦਿਆਂ ਹੀ ਉੱਥੇ ਤੋੜ ਭੰਨ ਸਟਾਰਟ ਹੋ ਗਈ ਸੀਗੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਮਾਮਲਾ ਆਇਆ ਕਿ ਇੱਕ ਫੈਮਿਲੀ ਬੈਠੀ ਹੈ Jamalpu ਚੌਕ 'ਚ ਧਰਨਾ ਲਾ ਕੇ, ਜੋ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਸਾਡੀ ਪੁਲਿਸ ਵੱਲੋਂ ਸੁਣਵਾਈ ਨਹੀਂ ਕੀ ਕੀਤੀ ਜਾ ਰਹੀ, ਤੇ ਕੀ ਕਹਿਣਾ ਚਾਹੁੰਦੇ ਜੀ?
ਇਹਨਾਂ ਨੇ ਇੱਕ ਸਾਡੇ ਕੋਲ ਕੰਪਲੇਂਟ ਦਿੱਤੀ ਵੀ ਸਾਡੇ ਪਲਾਟ ਤੇ ਕੋਈ ਕਬਜ਼ਾ ਹੋ ਰਿਹਾ। ਅਸੀਂ ਇਹਨਾਂ ਨੂੰ ਕਿਹਾ ਵੀ ਚਲੋ ਅਸੀਂ ਇੱਕ ਅੱਧਾ ਮੁਲਾਜ਼ਮ ਸਾਡੇ ਕੋਲ ਹੋਰ ਆਉਣਾ, ਤਾਂ ਮੁਲਾਜ਼ਮਾਂ ਦੀ ਘਾਟ ਕਰਕੇ ਅਸੀਂ ਕਿਹਾ ਵੀ ਇੱਕ ਅੱਧੇ ਮੁਲਾਜ਼ਮ ਆ ਜਾਣ ਦਿਓ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਉਸ ਤੋਂ ਬਾਅਦ ਇਹ ਕਹਿੰਦੇ ਸਾਡੇ ਸੱਟਾਂ ਫੇਟਾਂ ਲੱਗੀਆਂ ਸੀ। ਜੋ ਸੱਟਾਂ ਫੇਟਾਂ ਲੱਗੀ ਤੁਸੀਂ ਮੈਡੀਕਲ ਕਰਾ ਕੇ ਸਾਨੂੰ ਲਿਆ ਦਿਓ, ਅਸੀਂ ਤੁਹਾਡੇ ਆਉਣ ਦੇ ਨਾਲ ਵੇਟ ਕਰਦੇ ਹਾਂ, ਤੁਹਾਡੇ ਨਾਲ ਵਗ ਚੱਲਾਂਗੇ। ਇੰਨੀ ਗੱਲ ਵੀ ਇਹਨਾਂ ਨੇ ਮੈਡੀਕਲ ਕਰਾਉਣ ਦੇ ਬਹਾਨੇ ਆ ਗਏ, ਇੱਥੇ ਆ ਕੇ ਜਾਮ ਲਾ ਦਿੱਤਾ।
ਇੱਕ ਸਰ, ਸਰਪੰਚ ਤੇ ਲਾ- ਇਲਜ਼ਾਮ ਲਾਇਆ ਜਾ ਰਿਹਾ ਜੀ, ਕਹਿੰਦੇ ਪੰਜਾਹ ਬੰਦੇ ਲੈ ਕੇ ਵੜ ਗਏ ਸਾਡੇ।
ਉਹ ਜੈਸੀ ਜਬ ਅਜੇ ਕੋਈ ਸਾਡੇ ਧਿਆਨ 'ਚ ਨਹੀਂ ਆਇਆ, ਜੇ ਧਿਆਨ 'ਚ ਆਇਆ ਉਹਦੇ ਖਿਲਾਫ ਕਾਨੂੰਨ ਬਣਦੀ ਕਾਰਵਾਈ ਕੀਤੀ ਜਾਊਗੀ।
ਲੇਕਿਨ ਕਹਿੰਦੇ ਸਾਨੂੰ ਸਮਾਨ ਵੀ ਨਹੀਂ ਅੰਦਰ ਚੱਕਣ ਦਿੱਤਾ, ਸਿਰਫ ਅਸੀਂ ਆਪਣੀ ਗੱਡੀ ਹੀ ਕਢਾ ਕੇ ਬਾਹਰ ਲੈ ਕੇ ਆਏ ਹਾਂ। ਸਿਰਫ ਸਾਡਾ ਸਮਾਨ ਸਾਰਾ ਜਿਹੜਾ ਲੋਡ ਕਰਕੇ ਲੈ ਕੇ, ਸਾਡੇ ਫੋਨ ਤੱਕ ਖੋਹ ਲਿੱਤੇ ਗਏ ਨੇ ਉਹਨਾਂ ਵੱਲੋਂ।
ਬਾਈ ਅੱਜ ਤਾਂ ਅਸੀਂ ਇਹਨਾਂ ਨੂੰ ਇਹੀ ਕਿਹਾ ਸੀ ਵੀ ਚਲੋ ਤੁਹਾਡੇ ਨਾਲ ਚੱਲਦੇ ਹਾਂ, ਤੇ ਇਹਨਾਂ ਨੂੰ ਮੈਡੀਕਲ ਕਰਾਉਣ ਲਈ ਭੇਜਿਆ। ਉਸ ਤੋਂ ਬਾਅਦ ਸਾਨੂੰ ਮੌਕਾ ਹੀ ਨਹੀਂ ਦਿੱਤਾ ਇਹਨਾਂ ਨੇ ਉੱਥੇ ਜਾਣ ਦਾ।
ਮਤਲਬ ਸਰ, ਤੁਸੀਂ ਫਿਰ ਮੌਕੇ ਤੇ ਉੱਥੇ ਕੈਮਰੇ ਖੰਗਾਲੇ ਜਾਣਗੇ ਵੀ ਜਿਸ ਤਰੀਕੇ ਨਾਲ ਉਹ ਆਏ ਆ ਜਾਂ ਇਹਨਾਂ ਨੇ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਵੱਲੋਂ?
ਉਹ ਜਿੱਦਾਂ ਦਾ ਜਿੱਦਾਂ ਜਿੱਦਾਂ ਦਾ ਬੰਦੇ ਦੋਸ਼ੀ ਹੋਣਗੇ, ਉਹਨਾਂ ਦੇ ਬਣਦੀ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬੜੀ ਤੇਜ਼ੀ ਦੇ ਨਾਲ, ਜਿਹਦੇ ਉੱਤੇ ਰੋਪ ਆਰੋਪ ਲਗਾਏ ਜਾ ਰਹੇ ਕਿ ਤੁਹਾਡੇ ਤੁਸੀਂ ਗੁੰਡਾਗਰਦੀ ਦੇ ਨਾਲ ਜਿਹੜੀ ਕਿ ਇੱਕ ਜ਼ਮੀਨ ਛੁਡਾਈ ਗਈ ਹੈ। ਕੀ ਪੂਰਾ ਮਾਮਲਾ ਸੀ?
ਬਾਈ ਜੀ, ਮਾਮਲਾ ਇਹ ਸੀਗਾ ਕਿ ਇਹ ਕੋਠੀ ਮੇਰੀ ਹੋਈ ਸੀ, ਠੀਕ ਆ। ਇਹ ਮੇਰਾ ਦੋਸਤ ਸੀਗਾ ਅਤੇ ਇਹਨੇ ਕੋਠੀ ਦੇ ਵਿੱਚ ਬੈਠੇ ਨੂੰ ਇਹਨੂੰ ਪੰਜ ਛੇ ਸਾਲ ਦੇ ਕਰੀਬ ਹੋ ਗਏ।
ਤੇ ਮੈਂ ਕਈ ਵਾਰ ਇਹਨਾਂ ਨਾਲ ਗੱਲਬਾਤ ਵੀ ਹੋਈ, ਇਹਨੇ ਮੈਨੂੰ ਡੇਢ ਕੁ ਲੱਖ ਰੁਪਇਆ ਦਿੱਤਾ ਸੀ ਬਿਆਨਾ। ਪਹਿਲਾਂ ਕਿਰਾਏ 'ਤੇ ਆਇਆ ਸੀਗਾ, ਚਲੋ ਕਿਰਾਏ 'ਤੇ ਰਹਿੰਦਾ ਸੀਗਾ, ਮੈਂ ਇਹਦੀਆਂ ਕੁੜੀਆਂ ਸੋਚ ਕੇ ਵੀ ਭਲਾ ਹੀ ਕਰਤਾ।
ਜੀ।
ਪਰ ਹੁਣ ਇਹਨੇ ਜਿਹੜਾ ਕੱਲ੍ਹ ਖਬਰ ਦੇ ਵਿੱਚ ਜਿੰਨੇ ਬਲੇਮ ਲਾਇਆ, ਉਹਨਾਂ 'ਚ ਕੋਈ ਸੱਚਾਈ ਨਹੀਂ ਹੈਗੀ। ਇਹ ਕਹਿੰਦਾ ਜੀ ਦਸ ਲੱਖ ਰੁਪਇਆ ਮੈਂ ਕੋਠੇ ਦੇ ਉੱਤੇ ਲਾਤਾ, ਦਸ ਲੱਖ ਰੁਪਇਆ ਹੁੰਦਲ ਨੂੰ ਦੇਤਾ। ਜੇ ਤੂੰ ਦਸ ਲੱਖ ਰੁਪਇਆ ਹੁੰਦਲ ਨੂੰ ਦਿੱਤਾ, ਉਹਦਾ ਕੋਈ ਪ੍ਰੂਫ ਤਾਂ ਹੋਊ। ਅੱਜ ਕੱਲ੍ਹ ਕਿਹੜਾ ਕੋਈ ਬਿਨਾਂ ਪੈਸਿਆਂ ਦੇ ਵਿੱਚੋਂ ਕੋਈ ਸੌ ਰੁਪਇਆ ਨਹੀਂ ਬਿਨਾਂ ਲਿਖੇ ਤੋਂ ਦਿੰਦਾ। ਇਹ ਦਸ ਲੱਖ ਰੁਪਇਆ ਪ੍ਰੂਫ ਕਰੇ, ਜਿਹੜਾ ਮੈਂ ਦਸ ਲੱਖ ਲੈਣਾ ਮੈਂ ਉਹ ਵੀ ਛੱਡ ਦੂੰ। ਇਹ ਮੈਨੂੰ ਪ੍ਰੂਫ ਕਰ ਦੇਵੇ ਵੀ ਮੈਂ ਦਸ ਲੱਖ ਰੁਪਇਆ ਹੁੰਦਲ ਨੂੰ ਦਿੱਤਾ, ਜਿਹੜਾ ਦਸ ਲੱਖ ਰੁਪਇਆ ਮੈਂ ਲੈਣਾ ਮੈਂ ਉਹ ਵੀ ਛੱਡ ਦੂੰ। ਫਿਰ ਬਾਈ ਜੀ ਇਹਦੇ ਨਾਲ ਗੱਲ ਹੋਈ ਵੀ ਚਲੋ, ਕਹਿੰਦਾ ਜਿੰਨਾ ਟਾਈਮ ਮੈਂ ਰਜਿਸਟਰ ਨਹੀਂ ਕਰਾਉਂਦਾ ਮੈਂ ਤੈਨੂੰ ਕਿਰਾਇਆ ਦਊਂ ਜਾਂ ਮੈਂ ਵਿਆਜ ਦੇ ਦੂੰ। ਮੈਂ ਕਿਹਾ ਮੈਂ ਵਿਆਜ ਤਾਂ ਕੀ ਲੈਣਾ ਭਾਈ, ਤੂੰ ਜਿਹੜਾ ਕਿਰਾਇਆ ਵਾ ਕਿਰਾਇਆ ਦੇ ਦੀ। ਇਹਨੇ ਮੈਨੂੰ ਅੱਜ ਤਿੰਨ ਸਾਲ ਹੋ ਗਏ ਫਿਰ ਖੱਜਲ ਖਰਾਬ ਕਰਦੇ ਨੂੰ। ਮੈਂ ਉਹਨੂੰ ਕਈ ਵਾਰ ਪਿਆਰ ਨਾਲ ਸਮਝਾਇਆ, ਫਿਰ ਮੈਨੂੰ ਕੁਛ ਮੁਹੱਲੇ ਤੋਂ ਪਤਾ ਲੱਗਿਆ, ਬੜੇ ਲਾਂਭੇ ਆਉਣ ਲੱਗ ਗਏ, ਚਾਹੇ ਆਂਢ ਗੁਆਂਢ 'ਚੋਂ ਵੀ ਪਤਾ ਕਰੋ, ਉਹ ਕਹਿੰਦੇ ਜੀ ਇਹ ਚਿੱਟਾ ਵੇਚਦਾ। ਫਿਰ ਮੈਂ ਇਹਨੂੰ ਇੱਕ ਦਿਨ ਪਹਿਲਾਂ ਫੋਨ 'ਤੇ ਵੀ ਮੇਰੀ ਇਹ ਨਾਲ ਗੱਲ ਹੋਈ, ਮੈਂ ਇਹਨੂੰ ਕਿਹਾ ਮੈਂ ਭਾਈ ਵੀ, ਕਹਿੰਦਾ ਵੀਰੇ ਮੈਂ ਤਾਂ ਚਿੱਟੇ ਦਾ ਕੰਮ ਬੰਦ ਕਰਤਾ, ਮੈਂ ਇਮੀਗ੍ਰੇਸ਼ਨ ਦਾ ਕੰਮ ਕਰਨ ਲੱਗ ਗਿਆ। ਜਦ ਕਿ ਮੇਰੇ ਕੋਲ ਪ੍ਰੂਫ ਪਿਆ, ਜਿਹਨੇ ਇਮੀਗ੍ਰੇਸ਼ਨ ਦਾ ਕੰਮ ਕਰਦਾ ਉਹਨੂੰ ਖੁਦ ਹੀ ਚਿੱਟਾ ਦਿੰਦਾ, ਤਿੰਨ ਤਿੰਨ ਪੰਜ ਪੰਜ ਗ੍ਰਾਮ ਉਹਨੂੰ ਖੁਦ ਚਿੱਟਾ ਦਿੰਦਾ, ਉਹਦੀ ਚੈਟ ਪਈ ਆ।
ਅੱਛਾ ਜੀ। ਕੋਈ ਪ੍ਰੂਫ ਵਗੈਰਾ ਤੁਹਾਡੇ ਕੋਲ ਕਿੱਦਾਂ ਦਾ ਪ੍ਰੂਫ?
ਮੇਰੇ ਕੋਲ ਚੈਟ ਪਈ ਆ ਜੀ ਸਾਰੀ, ਵੀਡੀਓ ਕਾਲ 'ਤੇ ਗੱਲ ਕਰਦਾ ਉਹ ਵੀ ਪਈ ਆ।
ਅੱਛਾ ਜੀ।
ਉਹ ਉਹ ਕਹਿ ਰਿਹਾ ਭਾਈ ਚਾਹੇ ਮੇਰੇ ਤੋਂ ਅੱਧਾ ਕਿਲੋ ਮਾਲ ਲੈ ਜਾ, ਜਦ ਕਿ ਸੌ ਗ੍ਰਾਮ ਉਹ ਇਹਨੂੰ ਵੀਡੀਓ ਕਾਲ 'ਤੇ ਦਿਖਾ ਰਿਹਾ। ਕੁਛ ਇਹਦੀਆਂ ਮੇਰੇ ਕੋਲ ਕਾਫੀ ਪ੍ਰੂਫ ਪਏ ਨੇ, ਮੈਂ ਸਾਰਾ ਪ੍ਰੂਫ ਕਰ ਸਕਦਾ ਵੀ ਇਹ ਪੂਰਾ ਚਿੱਟੇ ਦਾ ਹੀ ਕੰਮ ਕਰਦਾ ਸੀ। ਜਦ ਕਿ ਹੁਣ ਵੀ ਤੁਹਾਨੂੰ ਪਤਾ ਵੀ ਸਖਤਾਈ ਕਰਕੇ ਤੇ ਮੈਨੂੰ ਵੀ ਕਿਤੇ ਨਾ ਕਿਤੇ ਪਹਿਲਾਂ ਵੀ ਇੱਕ ਦੋ ਵਾਰ ਜਦੋਂ ਇਹ ਫੜਿਆ ਗਿਆ, ਇਹਦੀ ਭੈਣ ਤੇ ਇਹਦੇ ਜੀਜੇ ਦੇ ਪਰਚਾ ਹੋਇਆ, ਉਦੋਂ ਵੀ ਮੈਂ ਥਾਣੇ ਗਿਆ, ਮੈਂ ਜੀ ਇਹ ਮੇਰੀ ਕੋਠੀ 'ਚ ਕਬਜ਼ਾ ਕਰੀ ਬੈਠਾ, ਕੱਲ੍ਹ ਨੂੰ ਮੇਰੀ ਪ੍ਰੋਪਰਟੀ ਅਟੈਚ ਹੋ ਜੂ, ਖਾਲੀ ਕਰਾ ਕੇ ਦਿਓ। ਫਿਰ ਕੱਲ੍ਹ ਮੈਂ ਫੇਰ ਥਾਣੇ ਗਿਆ ਅਤੇ ਮੈਂ ਇਹਨੂੰ ਕੱਲ੍ਹ ਆ ਕੇ ਇਹਨੂੰ ਘਰੇ ਇਹਨਾਂ ਮੈਂ ਗੱਲ ਕਰਨ ਗਿਆ ਸੀਗਾ। ਮੈਂ ਕਿਹਾ ਭਾਈ ਜਾਂ ਤਾਂ ਕੋਠੀ ਖਾਲੀ ਕਰ ਦੇ, ਜਾਂ ਤਾਂ ਮੇਰੀ ਕੋਠੀ ਖਾਲੀ ਕਰ ਦੇ ਜਾਂ ਮੈਨੂੰ ਪੈਸੇ ਦੇ ਦਿਓ। ਇਹ ਕਹਿੰਦਾ ਵੀਰੇ ਮੈਨੂੰ ਵੀਹ ਮਿੰਟ ਦੇ ਦੇ, ਮੈਂ ਉਹਦਾ ਸਮਾਨ ਲੈ ਚੱਲਿਆ, ਜੇ ਤਾਂ ਕੱਲ੍ਹ ਨੂੰ ਤੇਰੇ ਨਾਲ ਕੋਈ ਨਿਬੜ ਗਈ ਤਾਂ ਠੀਕ ਆ, ਨਹੀਂ ਅਸੀਂ ਕੱਲ੍ਹ ਨੂੰ ਨਿਬੇੜਾਂਗੇ। ਸਹੀ ਸਲਾਮਤ ਗੱਡੀ ਦੇ ਵਿੱਚ ਬਹਿ ਕੇ, ਮੇਰੇ ਕੋਲ ਬਕਾਇਦਾ ਵੀਡੀਓ ਆ, ਠੀਕ ਆ, ਇਹਨੂੰ ਕਿਸੇ ਨੇ ਕੋਈ ਹੱਥ ਨਹੀਂ ਲਾਇਆ, ਕਿਸੇ ਨੇ ਕੋਈ ਨਹੀਂ ਕਿਹਾ, ਸਹੀ ਸਲਾਮਤ ਕੱਪੜੇ ਆ, ਘਰੋਂ ਸਹੀ ਸਲਾਮਤ ਸਾਰਿਆਂ ਦੇ ਵਿੱਚ ਗਿਆ ਅਤੇ ਰਾਹ 'ਚ ਜਾ ਕੇ ਸਾਡੇ 'ਤੇ ਬਲੇਮ ਲਾਤਾ ਵੀ ਸਾਡੇ ਕੱਪੜੇ ਪਾੜੇ ਆ। ਫਿਰ ਤੇਰੇ ਨਾਲ ਕੋਈ ਮੁਹੱਲੇ ਦਾ ਬੰਦਾ ਕਿਉਂ ਨਹੀਂ ਤੁਰਿਆ? ਇੱਕ ਵੀ ਮੁਹੱਲੇ ਦਾ ਬੰਦਾ ਲਿਆ ਕੇ ਖੜਾ ਦੇਵੇ, ਜੇ ਕੋਈ ਕਹਿ ਦੇਵੇ ਵੀ ਅਸੀਂ ਇਹਦੇ ਇਹਨੂੰ ਕੀ ਕਿਸੇ ਨੂੰ ਵੀ ਕੋਈ ਹੱਥ ਤੱਕ ਵੀ ਲਾਇਆ ਹੋਇਆ ਨਾ, ਬਾਈ ਜੀ ਮੈਂ ਉਹਨੂੰ ਦਸ ਲੱਖ ਰੁਪਇਆ ਵੀ ਛੱਡ ਦੂੰਗਾ।
ਉਦੋਂ ਸਾਹਿਬ, ਉਹਨਾਂ ਨੇ ਇਲਜ਼ਾਮ ਬੜੇ ਲਾਏ ਆ ਕਿ ਆਪਣੇ ਪੰਦਰਾਂ ਵੀਹ ਦੋਸਤ ਬੁਲਾਏ ਆ, ਨਾਲ ਸਾਡੇ ਹੱਥੋਂ ਪਾਈ ਕੀਤੀ ਆ, ਮਾਰਕੁੱਟ ਕੀਤੀ ਆ, ਵੀ ਸਾਡੇ ਸ਼ਰੇਆਮ ਗੁੰਡਾਗਰਦੀ ਕੀਤੀ ਆ।
ਬਾਈ ਜੀ ਅਸੀਂ ਸਿਰਫ ਤਿੰਨ ਚਾਰ ਜਾਣੇ ਸੀਗੇ, ਕੋਈ ਵੀਡੀਓ ਹੋਊ, ਕੋਈ ਕੁਛ ਹੋਊ, ਅਸੀਂ ਪ੍ਰੂਫ ਕਰ ਦਾਂਗੇ ਵੀ ਇਹ ਸਾਡੇ ਕੋਲ ਸਹੀ ਗਿਆ, ਸਾਡੇ ਫੋਨ 'ਚ ਵੀਡੀਓ ਨੇ।
ਜੀ ਜੀ। ਉਹਨਾਂ ਦਾ ਕਹਿਣਾ ਵੀ ਬੱਚਿਆਂ ਨੂੰ ਵੀ ਕੁੱਟਿਆ ਗਿਆ ਵਾ ਜੀ, ਤੁਸੀਂ ਲੱਗਦਾ ਵੀ ਮੋਹਤਬਾਰ ਹੋ ਕੇ ਵੀ ਤੁਸੀਂ ਇੱਦਾਂ ਦਾ ਕੰਮ ਜਿਹੜਾ ਕੀਤਾ ਕਰ।
ਬਾਈ ਜੀ ਅੱਜ ਤੱਕ ਮੇਰੇ ਏਰੀਏ ਤੋਂ ਕਿਸੇ ਨੂੰ ਵੀ ਪੁੱਛ ਲਓ, ਮੈਂ ਤਾਂ ਕਦੇ ਕਿਸੇ ਬੰਦੇ ਨਾਲ ਵੀ ਨਹੀਂ ਜਲਦੀ ਲੜਦਾ। ਉਹਦਾ ਫਿਰ ਵੀ ਬੱਚੇ ਨੇ, ਜੇ ਬੱਚਿਆਂ ਨੂੰ ਦੇਖ ਕੇ ਤਾਂ ਕੋਠੀ 'ਚ ਬਿਠਾਤਾ ਸੀ ਮੈਂ।
ਕੋਈ ਤੁਹਾਡੀ ਲਿਖਤੀ ਹੋਈ ਸੀ ਜਦੋਂ ਉਹਨਾਂ ਨੂੰ ਪਲਾਟ ਦਿੱਤਾ ਗਿਆ ਸੀ? ਉਹਨਾਂ ਦਾ ਕਹਿਣਾ ਵੀ ਮੈਂ ਦਸ ਲੱਖ ਰੁਪਈਆ ਉਹਨਾਂ ਨੂੰ ਦੇ ਚੁੱਕਿਆ ਵਾਂ, ਕੀ ਉਹਦਾ ਸੱਚਾਈ, ਅਸਲ ਸੱਚਾਈ ਕੀ ਹੈ?
ਬਾਈ ਜੀ, ਉਹ ਉਹਨੂੰ ਕਹੇ ਕੋਈ ਵੀ ਕਾਗਜ਼ ਦਸ ਲੱਖ ਦਾ ਲਿਖਿਆ ਹੋਇਆ ਕੁਛ ਵੀ ਲਿਆਵੇ, ਮੇਰੇ ਕੋਲ ਇਹਦੇ ਪ੍ਰੂਫ ਪਏ ਨੇ।
ਉਹਨਾਂ ਦੇ ਪਰਿਵਾਰ ਨੇ ਇਲਜ਼ਾਮ ਵੀ ਲਾਇਆ ਕਿ ਫੋਨ ਵੀ ਖੋਹਿਆ ਗਿਆ, ਸਾਡਾ ਸੋਨਾ ਸੀਗਾ, ਸਭ ਕੁਝ ਖੋਹਿਆ ਗਿਆ ਵਾ।
ਬਾਈ ਜੀ, ਮੇਰੇ ਕੋਲ ਵੀਡੀਓ ਆ, ਮੈਂ ਕੱਢ ਕੇ ਵੀ ਦਿਖਾ ਦੂੰ। ਇਹ ਉਹਦੇ ਵਿੱਚ ਖੁਦ ਕਹਿ ਰਿਹਾ ਵੀ ਅਸੀਂ ਜਿਹੜਾ ਆਪਦਾ ਸਮਾਨ ਆ ਲੈ ਚੱਲੇ ਆ, ਠੀਕ ਆ, ਅਸੀਂ ਉਹਦੀ ਵੀਡੀਓ ਬਣਾਵਾਂਗੇ। ਇਹ ਆਪਦਾ ਸਮਾਨ ਅੰਦਰੋਂ ਕਮਰੇ ਤੋਂ ਚੱਕ ਕੇ ਲਿਆਂਦਾ ਹੋਇਆ ਬਾਹਰ ਤੱਕ ਵੀਡੀਓ ਦੇ ਵਿੱਚ ਆ।
ਤੇ ਉਹਨਾਂ ਨੇ ਵੀ ਇੱਕ ਇਲਜ਼ਾਮ ਦਿੱਤਾ ਵੀ ਦਸ ਲੱਖ ਰੁਪਏ ਦੇ ਹੁੰਦਲ ਦੇ ਦੋਸਤ ਨੂੰ ਮੈਂ ਅਹ, ਉਹਨੇ ਦਿੱਤਾ ਹੋਇਆ ਦਸ ਲੱਖ ਰੁਪਏ ਤੁਹਾਡੇ ਦੋਸਤ ਦਾ ਇਲਜ਼ਾਮ ਲਾਇਆ।
ਪ੍ਰਾਪਰਟੀ ਕਿੰਨੇ ਕੁ ਦੀ ਹੈ ਜੀ ਤੁਹਾਡੀ ਜਿਹੜੀ ਉਹ ਪ੍ਰਾਪਰਟੀ ਹੈ, ਜਿਹੜਾ ਕਿ ਕਮ ਸੇ ਕਮ ਵੀਹ ਲੱਖ ਰੁਪਈਆ ਗਿਣਤੀ ਕਰਾ ਰਹੇ ਵੀ ਉਹ ਕਿੰਨੇ ਕੁ ਦੀ ਕੀਮਤ ਕੀ ਹੈ ਪ੍ਰਾਪਰਟੀ ਦੀ?
ਬਾਈ ਜੀ ਬਾਈ ਜੀ ਉਹਨਾਂ ਦਾ ਇਲਜ਼ਾਮ ਲਾਇਆ ਜੀ ਦਸ ਲੱਖ ਅਸੀਂ ਕੋਠੀ ਤੇ ਲਾਤਾ, ਜਦ ਕਿ ਕੋਠੀ ਸਾਰੀ ਮੇਰੀ ਤਿਆਰ ਕਰੀ ਹੋਈ ਸੀ।
ਹੂੰ ਹੂੰ
ਉਹ ਇਸ ਟਾਈਮ ਕੋਠੀ ਦੇ ਵਿੱਚ ਸੋਫੇ ਮੇਰੇ ਨਹੀਂ, ਬੈੱਡ ਮੇਰੇ, ਕਾਬੋਰਡ ਮੇਰੇ, ਸਾਰਾ ਤਿਆਰ ਕਰਿਆ ਹੋਇਆ। ਇਹ ਤਾਂ ਸਿਰਫ ਆ ਕੇ ਬੈਠੇ ਸੀ।
ਹੂੰ
ਇਹ ਮੈਨੂੰ ਦੱਸਣ ਦਾ ਸਹੀ ਕੋਠੀ 'ਚ ਲੈ ਕੇ ਕੀ ਆਏ ਨੇ?
ਹੁੰਦਲ ਸਾਹਿਬ।
ਤੇਈ ਲੱਖ ਰੁਪਇਆ ਕੋਠੀ ਦੀ ਕੀਮਤ ਸੀ, ਦਸ ਲੱਖ ਉੱਪਰ ਲਾਤਾ, ਦਸ ਹੁੰਦਲ ਨੂੰ ਦੇਤਾ ਤੇ ਦਸ ਲੱਖ ਹੋਰ ਕਾਹਦਾ ਦੇ ਰਿਹਾ?
ਹੂੰ
ਇਹਨੂੰ ਐ ਪੁੱਛਣਾ ਸੀ ਵੀ ਤੂੰ ਕੋਠੀ 'ਚ ਕਿੰਨੇ ਪੈਸੇ ਦੇ ਰਿਹਾ ਸੀ ਟੋਟਲ?
ਹੂੰ
ਤੂੰ ਦਸ ਉੱਪਰ ਲਾਤਾ, ਦਸ ਤੂੰ ਕਹਿੰਦਾ ਮੈਂ ਹੁੰਦਲ ਨੂੰ ਦੇਤਾ, ਤੇ ਦਸ ਲੱਖ ਰੁਪਇਆ ਮੈਂ ਹੁੰਦਲ ਦਾ ਹੋਰ ਦੇਣਾ ਸੀ। ਤੇਈ ਲੱਖ ਰੁਪਏ ਦੀ ਗੱਲ ਸੀ, ਤੀਹ ਲੱਖ ਝੂਠ ਤਾਂ ਇੱਥੋਂ ਹੀ ਫੜਿਆ ਜਾਂਦਾ ਇਹਦਾ। ਕੋਈ ਦਸ ਲੱਖ ਦਾ ਪ੍ਰੂਫ ਤਾਂ ਕਰੇ ਵੀ ਮੈਂ ਦਸ ਲੱਖ ਰੁਪਇਆ ਦਿੱਤਾ।
ਜੀ ਜੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵੀ ਨਾਮ ਖਰਾਬ ਕੀਤਾ ਜਾ ਰਿਹਾ, ਤੁਹਾਡੀ ਵੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ, ਵੀ ਤੁਹਾਡੀ ਅਗਲੀ ਕਾਰਵਾਈ ਕੀ ਹੋਊਗੀ, ਵੀ ਉਹਨਾਂ ਦੇ ਉੱਪਰ ਕਿੱਦਾਂ ਤੁਸੀਂ ਆਪਣੇ ਨੂੰ ਇਨਸਾਫ ਦਿਵਾਉਣ ਲਈ ਆਪਣਾ ਜਿਹੜਾ ਕਿ ਕਲੰਕ ਲੱਗ ਗਿਆ ਉਹਨੂੰ ਕਿਸ ਤਰੀਕੇ ਨਾਲ ਧੋਤਾ ਜਾਊਗਾ ਤੁਹਾਡੇ ਦੁਆਰਾ?
ਬਾਈ ਜੀ, ਪਹਿਲੀ ਗੱਲ ਤਾਂ ਜਦੋਂ ਕੋਈ ਚਿੱਟੇ ਵਾਲੇ ਦੇ ਖਿਲਾਫ ਕੋਈ ਕਾਰਵਾਈ ਕਰਦੇ ਹੋ, ਕੋਈ ਕਲੰਕ ਨਹੀਂ ਹੈਗਾ, ਠੀਕ ਆ। ਮੇਰਾ ਏਰੀਆ ਖੁਸ਼ ਆ। ਰਾਤ ਉੱਥੇ ਵੀ ਜਿਵੇਂ ਸਾਡੇ ਸੀ ਐਮ ਸਾਹਿਬ ਕਰ ਰਹੇ ਆ ਨਾ ਕਾਰਵਾਈ, ਲੋਕਾਂ ਨੇ ਲੱਡੂ ਵੰਡੇ ਆ, ਮਹੱਲੇ 'ਚ ਵੀ ਰਾਤ ਲੱਡੂ ਵੰਡੇ ਨੇ।
ਅੱਛਾ ਜੀ।
ਆਂਢ ਗੁਆਂਢ ਨੂੰ ਪੁੱਛੋ ਉਹਨਾਂ ਨੇ ਵੀ ਲੱਡੂ, ਉਹ ਕਹਿੰਦੇ ਸ਼ੁਕਰ ਆ ਗੰਦ ਨਿਕਲੇ ਆ। ਔਰ ਮਹੱਲੇ ਵਾਲੇ ਮੇਰੇ ਬਹੁਤ ਟਾਈਮ ਦਾ ਕਹਿ ਰਹੇ ਸੀ, ਕਹਿੰਦੇ ਤੁਸੀਂ ਦੇਰੀ ਕਰੀ ਜਾਂਦੇ ਹੋ, ਇੱਥੇ ਗੱਡੀਆਂ ਦੀ ਆ ਆ ਕੇ ਲਾਈਨ ਲੱਗਦੀ ਆ। ਆਂਢੀ ਗੁਆਂਢੀਆਂ ਦੇ ਉੱਤੇ ਨੇ ਹਮਲਾ ਕਰਿਆ, ਉਹ ਸਾਡੇ ਕੋਲ ਵੀਡੀਓ ਨੇ। ਕਿਸੇ ਨੂੰ ਮੰਨਦਾ ਕੁਛ ਨਹੀਂ, ਪੁਲਿਸ ਦੀਆਂ ਵੀਡੀਓ ਨੇ। ਪੁਲਿਸ ਵਾਲਿਆਂ ਨੂੰ ਸਿੱਧਾ ਕੋਈ ਇਹਦੇ ਥਾਣੇ ਲੜਾਈ ਦਾ ਪਰਚਾ, ਸਿੱਧਾ ਗਾਲਾਂ ਕੱਢਦਾ ਪਿਆ ਵਾ।
ਵੀ ਸਰ ਵੀ ਕੀ ਕੌਣ ਇਹਨਾਂ ਦੇ ਪਿੱਛੇ? ਜੇ ਜੇ ਕੋਈ ਵਿਅਕਤੀ ਪੁਲਿਸ ਨੂੰ ਗਾਲ ਕੱਢੇ ਵੀ ਮਤਲਬ ਕੋਈ ਨਾ ਕੋਈ ਤਾਂ ਪਿੱਛੇ ਸ਼ੈ ਹੋਊਗੀ, ਕੋਈ ਨਾ ਕੋਈ ਤਾਂ ਪਾਵਰ ਹੈ ਫਿਰ ਮਤਲਬ ਕਿ ਜਿਨ੍ਹਾਂ ਦੇ ਪਿੱਛੇ।
ਬਾਈ ਜੀ, ਉਹ ਮੈਂ ਪ੍ਰੂਫ ਥਾਣੇ ਤੇ ਆਇਆ, ਉਹ ਪੁਲਿਸ ਵੈਰੀਫਾਈ ਕਰੂਗੀ ਸਾਰਾ ਕੁਝ। ਉਹ ਸਾਰੇ ਮੈਂ ਪ੍ਰੂਫ A to Z ਤੇ ਆਇਆ।
ਠੀਕ ਹੈ, ਧੰਨਵਾਦ।